ਜਗਜੀਤ ਇੰਡਸਟਰੀ ਦਾ ਉਹਨਾਂ ਨੇ ਕੀ ਕੀਤਾ, ਬੋਰ ਕਰਕੇ ਪਾਣੀ ਥੱਲੇ ਪਾ ਰਹੇ ਨੇ ਔਰ ਇਹ 450 ਮੀਟਰ ਤੋਂ ਆ ਪਾਣੀ ਕੱਢਿਆ। ਇਹੀ ਮਸਲਾ ਜੀਰਾ ਫੈਕਟਰੀ ਦਾ ਹੋਇਆ ਸੀ, ਜਿੱਥੇ ਅਸੀਂ ਧਰਨੇ ਲਾਏ ਸੀ। ਆ ਇਹਨਾਂ ਦੇ ਸਕਿਨ ਦੇ ਮਸਲੇ ਹੋ ਰਹੇ ਨੇ, ਵੇਖਿਓ ਜੇ ਜ਼ਰਾ, ਬੱਚਿਆਂ ਦੇ ਹੱਥ, ਬਾਹਾਂ, ਲੱਤਾਂ ਗਲੀਆਂ ਪਈਆਂ ਨੇ। ਆ ਇਹਨਾਂ ਨੇ ਇੱਕ ਰਿਪੋਰਟ ਕਰਾਈ ਹੈ, ਪਾਣੀ ਦੀ ਗੁਣਵੰਤਾ ਕੀ ਹੈ। ਆ ਵੇਖੋ ਇਹਦੇ ਤੇ ਕੀ ਲਿਖਿਆ ਹੈ, ਖਰਾਬ ਖਰਾਬ ਖਰਾਬ, ਪੀਣ ਯੋਗ ਤਾਂ ਹੈ ਹੀ ਨਹੀਂ, ਕਿਸੇ ਵੀ ਇਨਸਾਨ ਦੇ ਵਰਤਣ ਦੇ ਯੋਗ ਨਹੀਂਗਾ। ਇਹ ਉਹ ਪਾਣੀ ਸੀ ਜਿਹਨੂੰ ਅਸੀਂ ਆਂਦੇ ਸੀ ਪੀਓ, ਡੰਡ ਮਾਰੋ, ਸਿਹਤ ਬਣ ਜਾਂਦੀ ਸੀ। ਪੰਜਾਬ ਦਾ ਨਾਂ ਹੀ ਪਾਣੀਆਂ ਤੇ ਹੈ। ਸਪਤ ਸਿੰਧੂ, ਪੰਚਨਾਦ, ਪੰਜਾਬ, ਪਾਣੀਆਂ ਤੇ ਨਾਂ ਤੇ ਪਾਣੀ ਸਾਡਾ ਇਹੋ ਜਿਹਾ। ਆ ਵੇਖੋ।
ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹੋ ਕਿ ਲੋਕਾਂ ਨੂੰ ਵੱਡਾ ਜ਼ਿੰਮੇਵਾਰ ਮੰਨਦੇ ਹੋ?
ਔਰ ਇੱਕ ਸਰਕਾਰ ਨਹੀਂ, ਸਾਰੀਆਂ ਹੀ ਸਰਕਾਰਾਂ ਦੋਸ਼ੀ ਰਹੀਆਂ ਨੇ ਇਹਦੀਆਂ। ਜਿਹੜੇ ਪਹਿਲਾਂ ਸੀ ਉਹਨਾਂ ਨੇ ਵੀ ਆਹੀ ਚੰਦ ਚਾੜੇ ਨੇ। ਕਿਉਂ ਲਿਆਂਦੇ ਸੀ ਇਹ ਕਿ ਇਹਨਾਂ ਪਾਣੀਆਂ ਦਾ ਕੋਈ ਹੱਲ ਕੱਢਣਗੇ। ਆਹ ਵੇਖ ਲਓ ਹੱਲ ਕੀ ਕੱਢਿਆ, ਇਹਨਾਂ ਦੇ ਹੱਥ ਗਲੇ ਪਏ ਨੇ। ਮੁੱਖ ਮੰਤਰੀ ਤੋਂ ਲੈ ਕੇ ਐਮਐਲਏ, ਸਪੀਕਰ, ਮਿਨਿਸਟਰ ਸਾਰੇ ਉਹਨਾਂ ਜਗ੍ਹਾ ਤੇ ਜਾ ਕੇ ਵੀਡੀਓ ਬਣਾਉਂਦੇ ਰਹੇ ਨੇ, ਫੋਟੋਆਂ ਖਿਚਾਉਂਦੇ ਰਹੇ ਨੇ ਕਿ ਇਹ ਗਲਤ ਹੋ ਰਿਹਾ ਹੈ, ਅਸੀਂ ਕਰਾਂਗੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਚੁੱਪ ਕਿਉਂ ਹੋ ਗਏ ਨੇ।
ਉਹ ਕਹਿੰਦੇ ਅਸੀਂ ਤਾਂ ਆਮ ਘਰਾਂ ਦੇ ਪੁੱਤ ਆ, ਮਾਸਟਰਾਂ ਦੇ ਪੁੱਤ ਮੁੱਖ ਮੰਤਰੀ ਬਣੇ ਨੇ, ਉਹਨਾਂ ਪਿੰਡਾਂ ਨਾਲਿਆਂ ਦੇ ਵਿੱਚੋਂ ਮੈਂ ਵੱਡਾ ਹੋਇਆ ਹੈਗਾ, ਉੱਥੋਂ ਪਾਣੀ ਪੀਂਦਾ ਰਿਹਾਗਾ। ਉਹਨਾਂ ਨੂੰ ਵੀ ਤਾਂ ਦੀਂਦਾ ਹੀ ਹੋਊਗਾ ਨਾ, ਦਰਦ ਹੋਊਗਾ ਉਹਨਾਂ ਅੰਦਰ ਵੀ।
ਆਹ ਪਾਣੀ ਪਿਆ ਦਿਓ ਜਾ ਕੇ ਉਹਨਾਂ ਨੂੰ, ਉਹਨਾਂ ਨੂੰ ਕਹੋ ਪਾਣੀ ਪੀ ਲਓ, ਆਹ ਹੋਰ ਬੁੱਢੇ ਨਾਲੇ ਚੋਂ ਕੱਢ ਕੇ ਗਲਾਸ ਪੀ ਲੈਣ ਖਾ ਪਾਣੀ। ਪੰਜਾਬ ਦਾ ਪਾਣੀ ਹੈ, ਕੀ ਇਹਨਾਂ ਨੂੰ ਸਮਝ ਨਹੀਂ ਆ ਰਹੀ? ਇਹਨਾਂ ਨੂੰ ਇਹਨਾਂ ਦੇ ਮਸਲੇ ਨਹੀਂ ਦਿਸ ਰਹੇ? ਗਰਕ ਕਰ ਦੇਣਗੇ ਜੇ ਤਰੱਕੀ ਕੱਲੀ ਸਾਡੇ ਤਰੱਕੀ ਹੋਈ ਹੈ, ਦੁਨੀਆ 'ਚ ਕਿਤੇ ਹੋਰ ਤਰੱਕੀ ਨਹੀਂ ਹੋਈ। ਡਾਈਂਗ ਇੰਡਸਟਰੀ ਤਾਂ ਬੰਦ ਹੋਣੀ ਚਾਹੀਦੀ ਹੈ, ਉਹਦੇ ਕੈਮੀਕਲ ਦੀ ਸੋਧ ਹੀ ਹੈ ਨਹੀਂ। ਤਾਮਿਲਨਾਡੂ ਵਰਗੇ ਪ੍ਰਦੇਸ਼ ਨੇ ਡਾਈਂਗ ਡਰਾਈ ਵਾਲੀ ਲੈ ਆਂਦੀ ਹੈ, ਬੰਦ ਕਰਤੀ ਉਹਨਾਂ ਨੇ, ਸਾਡੇ ਚੱਲ ਰਹੀ ਹੈ। ਪੰਜਾਬ ਤੋਂ ਆਪਣਾ ਬੀਕਾਨੇਰ ਕੈਂਸਰ ਟ੍ਰੇਨ ਜਾਂਦੀ ਹੈ, ਬਠਿੰਡਾ ਤੋਂ ਚੱਲਦੀ ਹੈ।
ਬਠਿੰਡਾ ਤੋਂ ਜਾਂਦੀ,
ਹੋਰ ਕਿੰਨੀਆਂ ਟ੍ਰੇਨਾਂ ਚਲਾਉਣੀਆਂ ਹਜੇ? ਪਾਣੀ ਬਚਾਉਣਾ ਤਾਂ ਇਹ ਆਪਾਂ ਨੂੰ ਹੀ ਕੁਝ ਕਰਨਾ ਪੈਣਾ, ਗਵਰਨਮੈਂਟਾਂ ਨੇ ਕੁਝ ਨਹੀਂ ਕਰਨਾ। ਕਿਉਂਕਿ ਜਦੋਂ ਇਹਨਾਂ ਨੂੰ ਵੋਟ ਚਾਹੀਦੀ ਹੁੰਦੀ ਹੈ, ਇਹ ਸਾਰੇ ਫੋਟੋਆਂ ਖਿਚਾਉਂਦੇ ਨੇ, ਵੀਡੀਓ ਬਣਾਉਂਦੇ ਨੇ, ਤੇ ਵੋਟਾਂ ਤੋਂ ਬਾਅਦ ਇਹਨਾਂ ਨੂੰ ਨੋਟ ਚਾਹੀਦੇ ਹੁੰਦੇ ਆ, ਫੇਰ ਆਖ ਦਿੰਦੇ ਗੰਦ ਪਾ ਲਓ। 24 ਤਰੀਕ ਨੂੰ ਮਾਰਚ ਕਰਾਂਗੇ ਉੱਥੇ, ਤੇ ਜੇ ਫੇਰ ਵੀ ਨਾ ਸੁਧਰੇ ਤਾਂ 15 ਤਰੀਕ ਨੂੰ ਅਸੀਂ ਬੁੱਢੇ ਨਾਲੇ ਨੂੰ ਵੀ ਬੰਨ ਮਾਰਾਂਗੇ।
ਅੱਜ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਅਸੀਂ ਪਹੁੰਚੇ ਹਾਂ, ਇੱਥੇ ਇਕੱਠ ਹੋਇਆਗਾ। ਕੁਝ ਨੌਜਵਾਨ ਆਏ ਨੇ ਤੇ ਸਾਡੇ ਨਾਲ ਅਮਿਤੋਜ ਮਾਨ ਨੇ, ਜਿਹੜੇ ਪਿਛਲੇ ਕੁਝ ਸਮੇਂ ਤੋਂ, ਲੰਬੇ ਸਮੇਂ ਤੋਂ ਪੰਜਾਬ ਦੇ ਪਾਣੀਆਂ ਦੀ ਲੜਾਈ ਲੜ ਰਹੇ ਨੇ। ਉਹ ਧਰਤੀ ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਜਿਸ ਪਾਣੀ ਨੂੰ ਪਿਤਾ ਦਾ ਦਰਜਾ ਗੁਰਬਾਣੀ ਨੇ ਦਿੱਤਾ, ਅੱਜ ਉਹੀ ਪਾਣੀ ਗੰਧਲੇ ਹੋ ਰਹੇ ਨੇ। ਗੱਲਬਾਤ ਕਰਦੇ ਹਾਂ, ਅਮਿਤੋਜ ਮਾਨ ਸਾਡੇ ਨਾਲ ਮੌਜੂਦ ਨੇ। ਅਮਿਤੋਜ ਜੀ, ਆ ਬੋਤਲ ਹੱਥ ਦੇ ਵਿੱਚ ਫੜੀ ਹੋਈ ਹੈ ਅੱਜ, ਇਹਦਾ ਕੀ ਕਾਰਨ ਆ?
ਇਹ ਜੀ ਸੱਜਣ ਆਏ ਨੇ, ਪਿੰਡ ਹਮੀਰਾ ਹੈ, ਕਪੂਰਥਲਾ ਡਿਸਟ੍ਰਿਕਟ ਹੈ, ਭੁਲੱਥ ਕੰਸਟੀਟਿਊਂਸੀ ਹੈ, ਭੁਲੱਥ ਕੰਸਟੀਟਿਊਂਸੀ ਹੈ ਐਮਐਲਏ ਵਾਲੀ ਜਿਹੜੀ ਹੁੰਦੀ ਹੈ। ਔਰ ਇਹ ਰੋਡ ਹੈਗੀ ਹੈ ਜਿਹੜੀ ਜਲੰਧਰ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ। ਇਹ ਉੱਥੇ ਫੈਕਟਰੀ ਦਾ ਨਾਂ ਕੀ ਹੈ ਜੀ? ਜਗਜੀਤ ਇੰਡਸਟਰੀ। ਜਗਜੀਤ ਇੰਡਸਟਰੀ ਦਾ। ਉਹਨਾਂ ਨੇ ਕੀ ਕੀਤਾ, ਬੋਰ ਕਰਕੇ, ਜਿਹੜਾ ਕਿ ਜ਼ਿਆਦਾਤਰ ਕਰ ਰਹੀਆਂ ਨੇ ਫੈਕਟਰੀਆਂ, ਬੋਰ ਕਰਕੇ ਪਾਣੀ ਥੱਲੇ ਪਾ ਰਹੇ ਨੇ। ਔਰ ਇਹ 450 ਮੀਟਰ ਤੋਂ ਆ ਪਾਣੀ ਕੱਢਿਆ। ਇਹੀ ਮਸਲਾ ਜੀਰਾ ਫੈਕਟਰੀ ਦਾ ਹੋਇਆ ਸੀ, ਜਿੱਥੇ ਅਸੀਂ ਧਰਨੇ ਲਾਏ ਸੀ, ਅੱਜ ਉਹ ਬੰਦ ਕਰਾਈ ਸੀ। ਆਹ ਕੰਮ ਇਹਨਾਂ ਦੇ ਹੋ ਰਿਹਾ ਹੈ। ਹੱਥ ਵਿਖਾਇਓ ਜੇ ਜ਼ਰਾ ਤੁਹਾਡੇ ਸੀਗੇ। ਆ ਇਹਨਾਂ ਦੇ ਸਕਿਨ ਦੇ ਮਸਲੇ ਹੋ ਰਹੇ ਨੇ, ਵੇਖਿਓ ਜੇ ਜ਼ਰਾ ਇਹ। ਔਰ ਇਹਨਾਂ ਦੇ ਬੱਚੇ, ਇਹ ਤਾਂ ਵੱਡੇ ਨੇ ਅਜੇ, ਉਹਨਾਂ ਦੀ ਰੈਜ਼ਿਸਟੈਂਸ ਪਾਵਰ ਵੀਕ ਹੁੰਦੀ ਹੈ। ਬੱਚਿਆਂ ਦੇ ਹੱਥ, ਬਾਹਾਂ, ਲੱਤਾਂ ਗਲੀਆਂ ਪਈਆਂ ਨੇ। ਆ ਇਹਨਾਂ ਨੇ ਇੱਕ ਰਿਪੋਰਟ ਕਰਾਈ ਹੈ, ਪਾਣੀ ਦੀ ਗੁਣਵੰਤਾ ਕੀ ਹੈ। ਆ ਵੇਖੋ ਇਹਦੇ ਤੇ ਕੀ ਲਿਖਿਆ ਹੈ, ਖਰਾਬ, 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 ਪੀਣ ਯੋਗਤਾ ਹੈ ਹੀ ਨਹੀਂ। ਔਰ ਪੀਣ ਯੋਗਤਾ ਖੈਰ ਇਹਨਾਂ ਦਾ ਛੱਡੋ, ਆ ਪਿੱਛੇ ਜੇ ਆਪਣੀ ਪਾਰਲੀਮੈਂਟ ਦਾ ਸੈਸ਼ਨ ਹੋਇਆ ਨਾ, ਸਾਡੇ ਸਾਰੇ ਡਿਸਟ੍ਰਿਕਾਂ ਦੀ ਇੱਕ ਰਿਪੋਰਟ ਪੇਸ਼ ਹੋਈ ਹੈ ਰਾਜ ਸਭਾ 'ਚ। ਉਹਦੇ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੇ ਕਿਸੇ ਵੀ ਜਗ੍ਹਾ ਦਾ ਪਾਣੀ ਪੀਣ ਯੋਗ ਨਹੀਂਗਾ, ਕਿਸੇ ਵੀ ਇਨਸਾਨ ਦੇ ਵਰਤਣ ਦੇ ਯੋਗ ਨਹੀਂਗਾ। ਇਹ ਉਹ ਪਾਣੀ ਸੀ ਜਿਹਨੂੰ ਅਸੀਂ ਆਂਦੇ ਸੀ ਪੀਓ, ਡੰਡ ਮਾਰੋ, ਸਿਹਤ ਬਣ ਜਾਂਦੀ ਸੀ। ਪੰਜਾਬ ਦਾ ਨਾਂ ਹੀ ਪਾਣੀਆਂ ਤੇ ਹੈ। ਔਰ ਇਹ ਅੱਜ ਦਾ ਨਹੀਂ, ਸਪਤ ਸਿੰਧੂ, ਪੰਚਨਾਦ, ਪੰਜਾਬ, ਪਾਣੀਆਂ ਤੇ ਨਾਂ ਤੇ ਪਾਣੀ ਸਾਡਾ ਇਹੋ ਜਿਹਾ। ਆ ਵੇਖੋ। ਔਰ ਇਹ ਇਕੱਲਾ ਇੱਥੋਂ ਦਾ ਹਾਲ ਨਹੀਂ ਆ, ਫਤਿਹਗੜ੍ਹ ਸਾਹਿਬ ਦੇ ਕੋਲੇ ਵੀ ਐਂ ਹੈ। ਆ ਜਿਹੜਾ ਹੈਗਾ ਡੇਰਾ ਬੱਸੀ ਕੀ ਹੋ ਰਿਹਾ, ਆ ਬੱਦੀ ਵਾਲੀਆਂ ਫੈਕਟਰੀਆਂ ਕੀ ਕਰ ਰਹੀਆਂ, ਬੁੱਢਾ ਨਾਲਾ ਸਿੰਬਲ ਬਣਿਆ ਹੋਇਆ।
ਇਹਦੇ ਪਿੱਛੇ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹੋ ਕਿ ਲੋਕਾਂ ਨੂੰ ਵੱਡਾ ਜ਼ਿੰਮੇਵਾਰ ਮੰਨਦੇ ਹੋ?
ਤੁਸੀਂ ਫੈਕਟਰੀਆਂ ਨੂੰ, ਮੇਰੀ ਗੱਲ ਸੁਣੋ, ਪ੍ਰਸ਼ਾਸਨ ਚਲਾਉਣਾ ਕਿਹਦਾ ਕੰਮ ਹੈ? ਸਰਕਾਰ ਦਾ। ਔਰ ਇੱਕ ਸਰਕਾਰ ਨਹੀਂ, ਸਾਰੀਆਂ ਹੀ ਸਰਕਾਰਾਂ ਦੋਸ਼ੀ ਰਹੀਆਂ ਨੇ ਇਹਦੀਆਂ। ਜਿਹੜੇ ਪਹਿਲਾਂ ਸੀ ਉਹਨਾਂ ਨੇ ਵੀ ਆਹੀ ਚੰਦ ਚਾੜੇ ਨੇ, ਤੇ ਹੁਣ ਵਾਲੇ ਵੀ। ਕਿਉਂ ਲਿਆਂਦੇ ਸੀ ਇਹ? ਕਿ ਇਹਨਾਂ ਪਾਣੀਆਂ ਦਾ ਕੋਈ ਹੱਲ ਕੱਢਣਗੇ। ਆਹ ਵੇਖ ਲਓ ਹੱਲ ਕੀ ਕੱਢਿਆ, ਇਹਨਾਂ ਦੇ ਹੱਥ ਗਲੇ ਪਏ ਨੇ, ਬੱਚਿਆਂ ਦੀਆਂ ਬਾਹਾਂ ਗਲੀਆਂ ਪਈਆਂ ਨੇ, ਕੈਂਸਰ ਹੋਇਆ ਪਿਆ ਸੀ। ਉੱਥੇ ਸੀਗੇ ਵਲੀਪੁਰ, ਪਹਿਲਾਂ ਧਰਾਂਗ ਵਾਲੇ, ਫਿਰ ਮਾੜੀ ਮੁਸਤਫਾ ਜਿਹੜਾ ਮੋਗੇ ਕੋਲੇ ਆ, ਅੱਧੇ ਅੱਧੇ ਪਿੰਡ ਨੂੰ ਕੈਂਸਰ ਹੈ।
ਔਰ ਜਿੰਨੀਆਂ ਫੈਕਟਰੀਆਂ ਨੇ, ਚਾਹੇ ਬਰਨਾਲਾ ਹੋਵੇ, ਚਾਹੇ ਹੰਸਲਾ ਨਦੀ ਕੋਲੇ ਹੋਵੇ, ਹੋਰ ਛੱਡੋ, ਇਹਨਾਂ 'ਚ ਤਾਂ ਕੁਛ ਵੀ ਨਹੀਂ ਨਾ ਲੱਗਿਆ, ਉਹਨਾਂ ਦੀ STP ਲੱਗਿਆ। STP centre ਦੇ ਬਾਹਰ ਖੜੇ ਅਸੀਂ ਔਰ ਝੱਗ ਵਾਲਾ ਪਾਣੀ STP। ਹੁਣ ਮੈਨੂੰ ਦੱਸੋ STP ਕੀ ਕਰਦਾ? ਉਹਦੇ ਨਾਲ ਹੀ ਤਿੰਨ ਪਾਈਪਾਂ ਹੋਰ ਲਾਈ ਬੈਠੇ ਨੇ, ਉਹਨਾਂ ਤਿੰਨਾਂ ਪਾਈਪਾਂ ਚੋਂ ਸੈਂਟਰ ਤੋਂ ਬਿਨਾਂ ਪਾਣੀ ਨਿਕਲਦਾ। ਔਰ ਉਹ ਹੰਸਲਾ ਨਦੀ ਜਿਹੜੀ ਠੰਡੇ ਬੁਰਜ ਦੇ ਥੱਲੇ ਦੀ ਜਾਂਦੀ ਹੈ, ਇਤਿਹਾਸਕ ਨਦੀ ਹੈ, ਸ਼ਿਵਾਲਿਕ ਤੋਂ ਆਉਂਦੀ ਹੈ, ਉਹ ਨਾਲਾ ਬਣਾਤੀ। ਆ ਜਿਹੜਾ ਬੁੱਢਾ ਨਾਲਾ ਕਹਿ ਰਹੇ ਆ, ਬੁੱਢਾ ਦਰਿਆ ਸੀ ਔਰ ਇਹ ਬਾਬੇ ਨਾਨਕ ਨੇ ਨਾਂ ਰੱਖਿਆ ਸੀ ਇਹਦਾ, ਪਹਿਲੀ ਪਾਤਸ਼ਾਹੀ ਨੇ।
ਜੀ।
ਕੀ ਕਰੀ ਜਾਂਦੇ ਆ ਅਸੀਂ ਯਾਰ? ਪੰਜਾਬ ਦਾ ਪਾਣੀ ਹੈ, ਕੀ ਇਹਨਾਂ ਨੂੰ ਸਮਝ ਨਹੀਂ ਆ ਰਹੀ? ਇਹਨਾਂ ਨੂੰ ਇਹਨਾਂ ਦੇ ਮਸਲੇ ਨਹੀਂ ਦਿਸ ਰਹੇ? ਗਰਕ ਕਰ ਦੇਣਗੇ ਜੇ ਤਰੱਕੀ ਕੱਲੀ ਸਾਡੇ ਤਰੱਕੀ ਹੋਈ ਹੈ, ਦੁਨੀਆ 'ਚ ਕਿਤੇ ਹੋਰ ਤਰੱਕੀ ਨਹੀਂ ਹੋਈ। ਯੂਰਪ 'ਚ ਫੈਕਟਰੀਆਂ ਨਹੀਂ ਗਈਆਂ, ਕੈਨੇਡਾ 'ਚ ਨਹੀਂ, ਅਮਰੀਕਾ 'ਚ ਨਹੀਂ, ਸਾਡੇ ਹੀ ਹੈ ਫੈਕਟਰੀ। ਡਾਈਂਗ ਇੰਡਸਟਰੀ ਤਾਂ ਬੰਦ ਹੋਣੀ ਚਾਹੀਦੀ ਹੈ, ਉਹਦੇ ਕੈਮੀਕਲ ਦੀ ਸੋਧ ਹੀ ਹੈ ਨਹੀਂ। ਤਾਮਿਲਨਾਡੂ ਵਰਗੇ ਪ੍ਰਦੇਸ਼ ਨੇ ਡਾਈਂਗ ਡਰਾਈ ਵਾਲੀ ਲੈ ਆਂਦੀ ਹੈ, ਬੰਦ ਕਰਤੀ ਉਹਨਾਂ ਨੇ, ਸਾਡੇ ਚੱਲ ਰਹੀ ਹੈ। ਦਰਿਆ ਤਾਂ ਗੰਦੇ ਕਰਤੇ, ਸਤਲੁਜ ਜੀ ਚੋਂ ਅੰਮ੍ਰਿਤ ਛਕਾਇਆ ਸੀ। ਅੱਜ ਤੁਸੀਂ ਹੈਰਾਨ ਹੋਵੋਗੇ, ਜਿੱਥੇ ਬੁੱਢਾ ਨਾਲਾ ਵਿੱਚ ਪੈਂਦਾ ਸਤਲੁਜ ਦੇ ਆ ਕੇ, ਉਦੋਂ ਅੱਗੇ ਮੱਛੀ ਨਹੀਂ ਜਾਂਦੀ।
ਜੀ, ਬਿਲਕੁਲ।
ਤੇ ਹਰੀ ਕੇ ਪੱਤਨ ਜਿੱਥੇ ਬਿਆਸ ਤੇ ਸਤਲੁਜ ਮਿਲਦੇ ਨੇ, ਉੱਥੇ ਮੱਛੀ ਨੂੰ ਕੈਂਸਰ ਹੋ ਗਿਆ, ਟੈਸਟ ਹੋਇਆ, ਮੱਛੀਆਂ ਨੂੰ ਕੈਂਸਰ ਹੋ ਗਿਆ। ਇੱਥੇ ਆ ਗੌਸਪੁਰ ਹੈ ਵਲੀਪੁਰ ਦੇ ਨਾਲ, ਲੁਧਿਆਣੇ ਦੇ ਲਾਗੇ ਹੀ, ਉੱਥੇ ਥੱਲਿਓਂ ਪਾਈਪ ਕੱਢੀ ਬਾਹਰ, ਪਾਈਪ ਗਲ ਗਈ ਜਮਾਂ ਪਾਣੀ ਕਰਕੇ, ਸੀਪਿੰਗ ਕਰਕੇ। ਹੁਣ ਉਹ ਵਾਲਾ ਪਾਣੀ ਜਦੋਂ ਬੰਦੇ ਦੇ ਅੰਦਰ ਜਾਊਗਾ ਤੇ ਬੰਦੇ ਦਾ ਕੀ ਹਾਲ ਕਰੂਗਾ? ਆ ਮਾੜੀ ਮੁਸਤਫਾ ਮੋਗੇ ਕੋਲੇ ਅੱਧੇ ਪਿੰਡ ਨੂੰ ਕੈਂਸਰ। ਕੀ ਅਸੀਂ ਯਾਰ, ਤੁਸੀਂ ਮੈਨੂੰ ਦੱਸੋ, ਦੁਨੀਆ ਦੇ ਕਿਸੇ ਵੀ ਸਟੇਟ 'ਚ ਕੈਂਸਰ ਟ੍ਰੇਨ ਜਾਂਦੀ ਹੈ? ਪੰਜਾਬ ਤੋਂ ਆਪਣਾ ਬੀਕਾਨੇਰ ਕੈਂਸਰ ਟ੍ਰੇਨ ਜਾਂਦੀ ਹੈ, ਬਠਿੰਡਾ ਤੋਂ ਚੱਲਦੀ ਹੈ।
ਬਠਿੰਡਾ ਤੋਂ ਚੱਲਦੀ।
ਹੋਰ ਕਿੰਨੀਆਂ ਟ੍ਰੇਨਾਂ ਚਲਾਉਣੀਆਂ ਹਜੇ? ਔਰ ਸਭ ਤੋਂ ਦੁੱਖ ਦੀ ਗੱਲ ਕੀ ਹੈ ਕਿ ਇਸ ਵਜ਼ਾਰਤ ਵਾਲੇ ਮੁੱਖ ਮੰਤਰੀ ਤੋਂ ਲੈ ਕੇ MLA, speaker, minister ਸਾਰੇ ਉਹਨਾਂ ਜਗ੍ਹਾ ਤੇ ਜਾ ਕੇ ਵੀਡੀਓ ਬਣਾਉਂਦੇ ਰਹੇ ਨੇ, ਫੋਟੋਆਂ ਖਿਚਾਉਂਦੇ ਰਹੇ ਨੇ ਕਿ ਇਹ ਗਲਤ ਹੋ ਰਿਹਾ ਹੈ, ਅਸੀਂ ਕਰਾਂਗੇ। ਹੁਣ ਮੈਨੂੰ ਸਮਝ ਨਹੀਂ ਆਉਂਦੀ ਚੁੱਪ ਕਿਉਂ ਹੋ ਗਏ ਨੇ, ਕਦੋਂ ਕਰਨਗੇ? ਇਹਨਾਂ ਨੇ ਨਹੀਂ ਕਰਨਾ ਸੀ। ਇਸੇ ਲਈ ਅਸੀਂ ਚਾਹੇ ਇਹਨਾਂ ਦਾ ਕਪੂਰਥਲੇ ਵਾਲਾ ਮਸਲਾ ਹੋਵੇ, ਜਗਜੀਤ ਫੈਕਟਰੀ ਵਾਲਾ, ਚਾਹੇ ਜੀਰਾ ਫੈਕਟਰੀ ਵਾਲਾ, ਚਾਹੇ ਬੁੱਢੇ ਨਾਲੇ ਵਾਲਾ, ਅਸੀਂ ਪਹਿਲਾਂ ਕੀ ਸੋਚਿਆ ਕਿ ਇਹਨਾਂ ਸਾਰਿਆਂ ਦਾ ਜਿਹੜਾ ਸਿੰਬਲ ਹੈ, ਜਿਹੜਾ ਸਾਰਿਆਂ ਵੱਲੋਂ ਹੈ, ਸਾਰੇ ਥਾਂ ਹੀ ਮਸਲਾ, ਲੇਕਿਨ ਪਹਿਲਾਂ ਸਿੰਬਲ ਨੂੰ ਫੜਦੇ ਹਾਂ। ਆ 24 ਤਰੀਕ ਨੂੰ ਅਸੀਂ ਉੱਥੇ ਮਾਰਚ ਰੱਖਿਆ, ਸਾਰੇ ਪੰਜਾਬ ਦੇ ਲੋਕਾਂ ਨੂੰ ਉੱਥੇ ਸੱਦਾ ਦਿੱਤਾ ਹੈ ਕਿ ਆਜੋ, ਪਾਣੀ ਬਚਾਉਣਾ ਹੈ ਤਾਂ ਇਹ ਆਪਾਂ ਨੂੰ ਹੀ ਕੁਛ ਕਰਨਾ ਪੈਣਾ, ਗੌਰਮੈਂਟਾਂ ਨੇ ਕੁਛ ਨਹੀਂ ਕਰਨਾ। ਕਿਉਂਕਿ ਜਦੋਂ ਇਹਨਾਂ ਨੂੰ ਵੋਟ ਚਾਹੀਦੀ ਹੁੰਦੀ ਹੈ, ਇਹ ਸਾਰੇ ਫੋਟੋਆਂ ਖਿਚਾਉਂਦੇ ਨੇ, ਵੀਡੀਓ ਬਣਾਉਂਦੇ ਨੇ, ਤੇ ਵੋਟਾਂ ਤੋਂ ਬਾਅਦ ਇਹਨਾਂ ਨੂੰ ਨੋਟ ਚਾਹੀਦੇ ਹੁੰਦੇ ਆ, ਫਿਰ ਆਖ ਦਿੰਦੇ ਗੰਦ ਪਾ ਲਓ।
ਸੋ ਉਹਨਾਂ ਨੂੰ ਰੋਕਣਾ। 24 ਤਰੀਕ ਨੂੰ ਮਾਰਚ ਕਰਾਂਗੇ ਉੱਥੇ, ਤੇ ਜੇ ਫੇਰ ਵੀ ਨਾ ਸੁਧਰੇ ਤਾਂ 15 ਤਰੀਕ ਨੂੰ ਅਸੀਂ ਬੁੱਢੇ ਨਾਲੇ ਨੂੰ ਵੀ ਬੰਨ ਮਾਰਾਂਗੇ। ਔਰ ਸਾਰੀਆਂ ਜਿਹੜੀਆਂ ਫੈਕਟਰੀਆਂ ਜਿਵੇਂ ਇਹਨਾਂ ਦੀ ਆ ਤੇ ਹੋਰ ਜਗ੍ਹਾ ਦੇ ਨਾਂ ਗਿਣਾਏ ਆ ਮੈਂ, ਉਹਨਾਂ ਸਾਰਿਆਂ ਨੂੰ ਅਸੀਂ ਖੁੱਲ੍ਹ ਕੇ ਕਹਿ ਰਹੇ ਹਾਂ ਕਿ ਪਹਿਲੀ ਗੱਲ ਤਾਂ ਦੁਨੀਆ ਦਾ ਕਾਨੂੰਨ ਹੈ, ਟਰੀਟਡ ਵਾਟਰ ਵੀ ਤੁਸੀਂ ਦਰਿਆ 'ਚ ਨਹੀਂ ਪਾ ਸਕਦੇ, ਇਹ ਤਾਂ ਬਿਨਾਂ ਟਰੀਟਡ ਤੋਂ ਪਾ ਰਹੇ ਨੇ। ਔਰ ਜਿਹੜੇ ਬੋਰ ਕਰਕੇ ਥੱਲੇ ਪਾ ਲਏ ਨੇ, ਇਹੋ ਜਿਹਾ ਪਾਣੀ ਨਿਕਲ ਰਿਹਾ ਜਿੱਥੋਂ ਐਂ ਜੀਰਾ ਫੈਕਟਰੀ ਹੋਏ ਸੀ, ਉਸ ਤੋਂ ਵੱਡਾ ਤਾਂ ਗੁਨਾਹ ਕੋਈ ਨਹੀਂਗਾ।
ਪਰ
ਉਹਨਾਂ ਤੇ ਕਤਲ ਦਾ ਮੁਕੱਦਮਾ ਚੱਲਣਾ ਚਾਹੀਦਾ, ਇਹ ਸਾਡੀ ਮੰਗ ਹੈ।
ਮਾਨ ਸਾਹਿਬ, ਕੱਲਾ ਤੁਸੀਂ ਰੌਲਾ ਪਾ ਰਹੇ ਹੋ, ਸਰਕਾਰ ਦੇ ਵਿੱਚ ਵੱਡੇ ਵੱਡੇ ਅਫਸਰ ਬੈਠੇ ਆ, ਏਡੀਆਂ ਪੜ੍ਹਾਈਆਂ ਕਰਕੇ ਬੈਠੇ ਆ, ਮੰਤਰੀ, ਮੁੱਖ ਮੰਤਰੀ, ਉਹ ਕਹਿੰਦੇ ਅਸੀਂ ਤਾਂ ਆਮ ਘਰਾਂ ਦੇ ਪੁੱਤ ਆ, ਮਾਸਟਰਾਂ ਦੇ ਪੁੱਤ ਮੁੱਖ ਮੰਤਰੀ ਬਣੇ ਨੇ। ਉਹਨਾਂ ਪਿੰਡਾਂ ਨਾਲਿਆਂ ਦੇ ਵਿੱਚੋਂ ਮੈਂ ਵੱਡਾ ਹੋਇਆ ਹੈਗਾ, ਉੱਥੋਂ ਪਾਣੀ ਪੀਂਦਾ ਰਿਹਾ ਹੈਗਾ, ਉਹਨਾਂ ਨੂੰ ਵੀ ਤਾਂ ਦੀਂਦਾ ਹੀ ਹੋਊਗਾ ਨਾ, ਦਰਦ ਹੋਊਗਾ ਉਹਨਾਂ ਅੰਦਰ ਵੀ।
ਆਹ ਪਾਣੀ ਪਿਆ ਦਿਓ ਜਾ ਕੇ ਉਹਨਾਂ ਨੂੰ, ਉਹਨਾਂ ਨੂੰ ਕਹੋ ਪਾਣੀ ਪੀ ਲਓ। ਆਹ ਹੋਰ ਬੁੱਢੇ ਨਾਲੇ ਚੋਂ ਕੱਢ ਕੇ ਗਲਾਸ ਪੀ ਲੈਣ ਖਾ ਪਾਣੀ, ਪਤਾ ਲੱਗ ਜੂਗਾ ਆਪੇ। ਗੱਲ ਤਾਂ ਇਹ ਹੈ ਕਿ ਸਾਰੇ ਜਿਹੜੇ ਬੰਦੇ ਨੇ ਨਾ, ਆਹੀ ਕਹਿ ਕੇ ਬੰਦੇ ਨੇ, ਫੇਰ ਕੀ ਹੋ ਜਾਂਦਾ ਹੈ? ਆ ਹੁਣ ਪਾਣੀ ਦਿਸਣੋਂ ਹਟ ਗਿਆ, ਕੀ ਹੋ ਗਿਆ ਇਹ? ਉੱਥੇ ਜਾ ਕੇ ਖੜ ਜਾਓ, ਜਮਾਲਪੁਰ ਜਗ੍ਹਾ ਹੈ ਜਿੱਥੇ STP centre ਲੱਗਿਆ ਹੋਇਆ ਲੁਧਿਆਣੇ 'ਚ, ਤੁਸੀਂ ਉੱਥੇ ਖੜ ਨਹੀਂ ਸਕਦੇ, ਸੰਘ ਮੱਚਣ ਲੱਗ ਜਾਂਦਾ, ਅੱਖਾਂ ਮੱਚਣ ਲੱਗ ਜਾਂਦੀਆਂ ਔਰ 7 ਦਿਨ ਮੱਚਦੀਆਂ ਨੇ। ਤੇ ਹੁਣ ਸੋਚੋ ਜਿੱਥੇ ਉਹ ਰਹਿ ਰਹੇ ਜਿਹੜੇ ਲੋਕ ਉੱਥੇ, ਤੇ ਜਿਹੜੇ ਪਿੰਡਾਂ 'ਚ ਅੱਗੇ ਜਾ ਰਹੇ, ਜਿਵੇਂ ਮੈਂ ਤੁਹਾਨੂੰ ਕਿਹਾ ਪਾਈਪਾਂ ਗਲ ਗਈਆਂ, ਉਹ ਲੋਕਾਂ ਦਾ ਕੀ ਹਾਲ ਹੋਊਗਾ? ਧਰਾਂਗ ਵਾਲੇ ਚਲੇ ਗਏ ਅਸੀਂ, ਮਲੋਟ ਦੇ ਅੱਗੇ ਜਾ ਕੇ ਹੈ, ਉਹਨਾਂ ਦਾ ਜ਼ਮੀਨ ਥੱਲੜਾ ਪਾਣੀ ਖਾਰਾ ਹੈ, ਤੁਹਾਡੇ ਦਾ ਥੱਲੜਾ ਪਾਣੀ ਅਜੇ ਖਾਰਾ ਉਹਨਾਂ ਨਹੀਂ ਨਾ, ਚਲੋ ਆਹ ਹੋਇਆ, ਉਹ ਸੂਏ ਵਾਲਾ ਪਾਣੀ ਲੈਂਦੇ ਨੇ।
ਬਿਲਕੁਲ।
ਸੂਆ ਆਉਂਦਾ ਹਰੀਕੇ ਪੱਤਨ ਚੋਂ, ਜਿਹਦੇ ਸਤਲੁਜ ਜਾ ਕੇ ਮਿਲ ਜਾਂਦਾ ਹੈ। ਉਹਨਾਂ ਦੇ ਬੱਚੇ ਮੈਂਟਲੀ ਰਿਟਾਰਡਡ ਜੰਮ ਰਹੇ ਨੇ। ਪਹਿਲਾਂ ਸਾਡੇ ਪਿੰਡਾਂ 'ਚ ਕਿੰਨੇ ਕੁ ਮੈਂਟਲੀ ਇਲ ਬੱਚੇ ਜੰਮਦੇ ਸੀ ਵੀ, ਦਿਮਾਗੀ ਤੌਰ ਤੇ ਅਪਾਹਜ ਕੋਈ ਨਹੀਂ ਹੁੰਦਾ ਸੀ। ਹੁਣ ਕਿੱਥੋਂ ਜੰਮਣ ਲੱਗ ਗਏ? ਆ ਕਾਲਾ ਪੀਲੀਆ ਕਿੱਥੋਂ ਆਇਆ? ਕੈਂਸਰ ਕਿੱਥੋਂ ਆਇਆ? ਸਰੋਸਿਸ ਕਿੱਥੋਂ ਆਇਆ? ਆ ਮਸਲੇ ਸਕਿਨ ਦੇ ਕਿੱਥੋਂ ਆਏ ਨੇ? ਇਸ ਪਾਣੀ ਕਰਕੇ। ਯਾਰ ਪਾਣੀ ਸਭ ਤੋਂ ਜ਼ਰੂਰੀ ਚੀਜ਼ ਹੈ। ਇਹ ਸੱਭਿਅਤਾ ਪਨਪਦੀ ਸੀ ਅੱਗੇ ਪਾਣੀ ਦੇ ਕਿਨਾਰੇ ਤੇ, ਹੁਣ ਮੌਤ ਵੰਡੀ ਜਾ ਰਹੀ ਹੈ।
ਤੁਸੀਂ ਇੰਨਾ ਕੁਝ ਸਾਹਮਣੇ ਰੱਖਤਾ, ਫਿਰ ਇਹਦੇ ਤੋਂ ਤਾਂ ਇਹ ਸਾਬਤ ਹੁੰਦਾ ਜਿਹੜੀਆਂ ਇੰਨੀਆਂ ਵਿਭਾਗ ਬਣਾਏ ਆ, ਸਿਹਤ ਵਿਭਾਗ ਆ ਜਾਂ ਹੋਰ ਚੈਕਿੰਗ ਵਿਭਾਗ ਆ, ਪ੍ਰਦੂਸ਼ਣ ਕੰਟਰੋਲ ਬੋਰਡ ਆ, ਕੀ ਉਹ ਅਧਿਕਾਰੀ ਕੰਮ ਨਹੀਂ ਕਰ ਰਹੇ?
ਸਿੱਧਾ ਹੀ ਕੰਮ ਨਹੀਂ ਕਰ ਰਹੇ। ਅਸੀਂ ਇਹਨਾਂ ਨੇ ਇੱਕ ਕਮੇਟੀ ਬਣਾਈ ਆ ਵਿਧਾਨ ਸਭਾ ਦੀ, ਜਿਹੜੀ ਬੁੱਢੇ ਨਾਲੇ ਲਈ ਸੀ ਕਿ ਇਹਨੂੰ ਇਹ ਸੋਧੂਗੀ। ਅਸੀਂ ਕਮੇਟੀ ਦੇ ਚੇਅਰਮੈਨ ਕੋਲੇ ਚਲੇ ਗਏ, ਬਹੁਤ ਸਾਰੇ ਸੀਗੇ। ਆਂਦੇ ਜੀ ਕੈਮਰੇ ਬੰਦ ਹੈ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਉਹ ਕਹਿ ਰਹੇ ਸੀ। ਆਂਦੇ ਕੈਮਰੇ ਬੰਦ ਹੈ। ਅਸੀਂ ਕਿਹਾ ਹਾਂ ਵੀ ਦੱਸੋ ਕੀ ਗੱਲ ਹੈ। ਆਂਦੇ ਯਾਰ ਪੋਲਿਊਸ਼ਨ ਬੋਰਡ ਤਾਂ ਕਰਪਟ ਹੈ।
ਅੱਛਾ।
ਮੈਂ ਕਿਹਾ ਫਿਰ ਤੁਸੀਂ ਸਰਕਾਰ ਹੋ, ਬਦਲ ਦਿਓ ਇਹਨੂੰ, ਬਦਲ ਦਿਓ ਇਹਨੂੰ, ਇਹਨੂੰ ਸਸਪੈਂਡ ਕਰੋ, ਨਵੀਂ ਕਮੇਟੀ ਬਣਾ ਲਓ। ਆਂਦੇ ਜੀ ਉਹ ਤਾਂ ਉੱਪਰਲਾ ਹੀ ਕਰੂ ਹੁਣ ਕੋਈ। ਹੁਣ ਉੱਪਰਲਾ ਕੌਣ ਕਰੂ? 92 ਇਹਨਾਂ ਦੇ ਜਿਤਾਏ ਨੇ, ਮੈਨੂੰ ਇਹ ਸਮਝ ਨਹੀਂ ਆਈ। ਉਹ ਮੈਂ ਕਿਹਾ ਉੱਪਰ ਕੌਣ ਆ ਹੋਰ? ਦਿੱਲੀ ਵਾਲੇ ਵੱਲ ਹੱਥ ਕਰ ਰਹੇ, ਉਹਨੇ ਤਾਂ ਆਪ ਗੰਗਾ ਜਮਨਾ ਦਾ ਸੱਤਿਆਨਾਸ਼ ਕੀਤਾ ਹੋਇਆ। ਕੌਣ ਉੱਪਰਲਾ ਕਰੂਗਾ? ਮੈਂ ਤੁਹਾਨੂੰ ਦੱਸਾਂ ਉੱਪਰਲਾ ਇਹ ਕਿਹਨੂੰ ਕਹਿੰਦੇ ਨੇ।
ਇਹ ਵੋਟ ਦੀ ਚੋਟ ਸਮਝਦੇ ਨੇ, ਵੋਟ ਦੀ ਚੋਟ। ਤੇ ਜਿਸ ਦਿਨ ਅਸੀਂ ਵੋਟ ਦੀ ਚੋਟ ਕਰਨ ਲੱਗ ਗਏ, ਜਦੋਂ ਅਸੀਂ ਇਹਨਾਂ ਪਾਣੀਆਂ ਨੂੰ ਆਪਦਾ ਮੁੱਦਾ ਬਣਾ ਲਿਆ, ਜਦੋਂ ਅਸੀਂ ਪਿੰਡਾਂ ਦੀ ਲਾਗ ਡਾਟ ਤੋਂ ਉੱਠ ਕੇ ਵੋਟ ਪਾਉਣ ਲੱਗ ਗਏ, ਸ਼ਹਿਰਾਂ ਦੇ ਵਿੱਚ ਪਾਉਣ ਲੱਗ ਗਏ ਕਿ ਸਾਡਾ ਪਾਣੀ ਦਾ ਦੱਸ ਵੀ ਕੀ ਕੀਤਾ। ਜੇ ਤੂੰ ਕਰ ਨਹੀਂ ਸਕਦਾ ਕੁਛ, ਐਮਐਲਏ ਮੰਨ ਲਾ ਤੂੰ ਕਰ ਨਹੀਂ ਸਕਦਾ, ਤੂੰ ਬੋਲਿਆ ਅਸੈਂਬਲੀ 'ਚ ਜਾ ਕੇ, ਤੂੰ ਆਮ ਮੁੱਦਾ ਉਠਾਇਆ ਕਿਤੇ ਜਾ ਕੇ ਕਿ ਮੇਰੇ ਇਲਾਕੇ ਦਾ ਪਾਣੀ ਖਰਾਬ ਹੈ? ਤੇ ਜੇ ਮੁੱਦਾ ਵੀ ਨਹੀਂ ਉਠਾਇਆ ਤਾਂ ਰਿਪਰੈਜ਼ੈਂਟੇਟਿਵ ਕਿਵੇਂ ਹੈ ਇਹਨਾਂ ਦਾ ਵੀ? ਇਹ ਵਿਚਾਰੇ ਐਂ ਕੋ ਤੁਰੇ ਫਿਰਦੇ ਨੇ, ਕਪੂਰਥਲਿਓਂ ਚੱਲੇ ਨੇ, ਅੱਜ ਇੱਥੇ ਆਏ ਨੇ, ਕਿਉਂ? ਕੀ ਲਾਹਨਤ ਨਹੀਂ ਹੈ ਜੇ ਐਮਪੀਆਂ ਤੇ ਤੇ ਐਮਐਲਏਆਂ ਤੇ? ਜੇ ਉਹ ਇਹਨਾਂ ਦੀ ਆਵਾਜ਼ ਨਹੀਂ ਉਠਾ ਸਕਦੇ, ਕਿਉਂ ਹੁੰਦੇ ਨੇ ਐਮਐਲਏ, ਕਿਉਂ ਹੁੰਦੇ ਨੇ ਐਮਪੀ? ਕਿ ਆਪਦੇ ਉਹਨਾਂ ਲੋਕਾਂ ਦਾ ਕੋਈ ਵੀ ਮਸਲਾ, ਕੋਈ ਵੀ ਪ੍ਰੋਬਲਮ ਉਹ ਅਸੈਂਬਲੀ 'ਚ ਜਾਂ ਪਾਰਲੀਮੈਂਟ 'ਚ ਉਠਾਉਣ। ਤੇ ਜੇ ਉਹ ਇਹ ਨਹੀਂ ਕਰ ਸਕਦੇ ਤਾਂ ਕੀ ਫਾਇਦਾ ਯਾਰ ਬਣਨ ਦਾ? ਕਿਉਂ ਤੁਸੀਂ ਮੁੱਖ ਮੰਤਰੀ, ਕਿਉਂ ਤੁਸੀਂ ਪ੍ਰਧਾਨ ਮੰਤਰੀ ਯਾਰ? ਮੈਂ ਇਹਨਾਂ ਨੂੰ ਵੀ ਕਹੂੰਗਾ ਲੋਕਾਂ ਨੂੰ, ਕਿਉਂਕਿ ਇਹ ਗੱਲਾਂ ਆਪਾਂ ਬਹੁਤ ਕਹਿ ਲਈਆਂ, ਇਹਨਾਂ ਤੇ ਕੋਈ ਅਸਰ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਲੋਕ ਉੱਠ ਪੈਣ ਲੋਕਤੰਤਰ 'ਚ, ਮੈਨੂੰ ਦੱਸੋ ਆਪਾਂ 2% ਆਂਦੇ ਸੀ ਨਾ ਆਪਾਂ ਨੂੰ, ਪੰਜਾਬ ਵਾਲਿਆਂ ਨੂੰ, ਬਲਕਿ ਸਪੈਸ਼ਲੀ ਸਿੱਖਾਂ ਨੂੰ, ਆਪਾਂ ਦਿੱਲੀ ਬਹਿ ਕੇ ਉਹੀ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਮਨਾ ਲਈ ਨਾ ਗੱਲ ਆਪਦੀ, ਮੋਦੀ ਨੇ ਵਾਪਸ ਲਈ ਨਾ, ਤੇ ਸਾਥੋਂ ਆ ਸਟੇਟ ਗਵਰਨਮੈਂਟ ਨਹੀਂ ਸੂਤ ਆਊਗੀ? ਕੀ ਇਹ ਨਹੀਂ ਮੰਨਣਗੇ ਸਾਡੀ ਗੱਲ? ਗੱਲ ਇਹ ਹੈ ਕਿ ਸਾਨੂੰ ਇਕੱਠੇ ਹੋਣਾ ਪਊਗਾ।
ਮਤਲਬ ਸੰਘਰਸ਼ ਹੀ ਹੁਣ ਇੱਕ ਹੱਲ ਆ।
ਸੰਘਰਸ਼ ਹੀ ਅਸਲ ਹੱਲ ਹੁੰਦਾ ਹੈ। ਤੁਸੀਂ ਇਹ ਨਾ ਸਮਝੋਗੇ ਕੈਨੇਡਾ ਅਮਰੀਕਾ ਐਂ ਚੰਗੇ ਹੋ ਗਏ ਐ, ਉਹਨਾਂ ਦੇ ਲੀਡਰਾਂ ਨੇ ਨਹੀਂ ਕੀਤੇ, ਲੋਕਾਂ ਨੇ ਕੀਤੇ ਐ। ਜਿਸ ਦਿਨ ਲੋਕ ਸੰਗਠਿਤ ਹੋ ਜਾਂਦੇ ਨੇ ਔਰ ਰਲ ਕੇ ਗੱਲ ਕਹਿੰਦੇ ਨੇ ਸਾਡੀ ਮੰਗ ਪੂਰੀ ਕਰ ਵੀ ਹੋਇਆ ਨਾ ਦਿੱਲੀ ਵਾਲਾ, ਤੇ ਅਸੀਂ ਇਹ ਨਹੀਂ ਕਰਾਵਾਂਗੇ। ਹੁਣ ਵੀ ਅਸੀਂ ਕਹਿ ਰਹੇ ਹਾਂ ਕਿ 24 ਤਰੀਕ ਨੂੰ ਅਸੀਂ ਲੁਧਿਆਣੇ ਵਾ ਪੂਰਾ ਜਾਮ ਕਰ ਦਿਆਂਗੇ ਔਰ ਉਸ ਦਿਨ ਸਾਰੇ ਪੰਜਾਬ ਦੇ ਬੰਦੇ ਆਉਣਗੇ ਕਿ ਸਾਡਾ ਪਾਣੀ ਦਾ ਦੱਸ ਵੀ ਕੀ ਕੀਤਾ।
ਪਰ ਮਾਨ ਸਾਹਿਬ, ਇਹ ਰੌਲਾ ਕੁਝ ਕੁ ਦਿਨ ਹੀ ਪੈਂਦਾਗਾ, ਬਾਅਦ ਦੇ ਵਿੱਚ ਰੌਲਾ ਪਾਉਣ ਵਾਲੇ ਵੀ ਘਰੋਂ ਘਰੀ ਵੜ ਜਾਂਦੇ ਆ। ਕਹਿੰਦੇ ਪਤਾ ਨਹੀਂ ਅੰਦਰ ਟੇਬਲਾਂ ਤੇ ਕਿਹੜੀਆਂ ਮੀਟਿੰਗਾਂ ਹੋ ਜਾਂਦੀਆਂ ਨੇ, ਕਿਹੜੀਆਂ ਸੈਟਿੰਗਾਂ ਹੋ ਜਾਂਦੀਆਂ ਨੇ, ਕਿਹੜੇ ਬੈਗ ਮਿਲ ਜਾਂਦੇ ਆ, ਕਹਿੰਦੇ ਪਤਾ ਨਹੀਂ ਕੀ ਸੱਪ ਸੁੰਘ ਜਾਂਦਾ, ਕਹਿੰਦੇ 4 ਦਿਨਾਂ ਬਾਅਦ ਦਿਖਦੇ ਨਹੀਂਗੇ।
ਸਾਨੂੰ ਜੀਰੇ ਫੈਕਟਰੀ ਵੇਲੇ ਵੀ ਐਂ ਆਂਦੇ ਸੀ, 2 ਸਾਲ ਹੋ ਗਏ ਫੈਕਟਰੀ ਬੰਦ ਕਰਾ ਕੇ ਬੈਠੇ ਹੋਏ ਆ, ਮਜਾਲ ਨਹੀਂ ਚਲਾ ਜਾਣ। ਜਦੋਂ ਇੱਥੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਸੈਨੇਟ ਦੇ ਇਲੈਕਸ਼ਨ ਦਾ ਮਸਲਾ ਆਇਆ ਸੀ, ਉਦੋਂ ਵੀ ਐਂ ਆਂਦੇ ਸੀ। ਅਸੀਂ ਸੈਨੇਟ ਦੇ ਇਲੈਕਸ਼ਨ ਵੀ ਕਰਵਾਏ, ਸਾਡੇ ਰਿਪਰੈਜ਼ੈਂਟੇਟਿਵ ਵੀ ਬੈਠੇ ਨੇ, ਔਰ ਦਿੱਲੀ ਜਿਹੜਾ ਉਹਦੇ ਤੇ ਗਲਬਾ ਪਾਉਣ ਨੂੰ ਫਿਰਦੀ ਸੀ, ਨਹੀਂ ਪਾਉਣ ਦਿੱਤਾ। ਮੱਤੇਵਾੜੇ ਵੀ ਇਹ ਇੰਡਸਟਰੀ ਲਿਆ ਰਹੇ ਸੀ ਦਰਿਆ ਦੇ ਕਿਨਾਰੇ, ਕੈਂਸਲ ਕਰਵਾਇਆ ਉਹ ਵਾਲਾ। ਅਸੀਂ ਤਾਂ ਕਹਿੰਦੇ ਸੀ ਅਬੋਹਰ ਵੱਲ ਲੈ ਜਾਓ, ਉੱਥੇ ਦਰਿਆ ਹੈ ਨਹੀਂਗਾ, ਦਰਿਆ 'ਚ ਨਾ ਸਿੱਟੋ, ਉਹ ਵੀ ਬੰਦ ਕਰਵਾਇਆ। ਫਿਰ ਆ ਮੁੱਦਕੀ ਮੋਮਜਾਮਾ ਲਾ ਰਹੇ ਸੀ ਥੱਲੇ ਸਾਈਡਾਂ ਤੇ ਤੇ ਥੱਲੇ ਨਹਿਰ 'ਚ, ਉਹ ਵੀ ਨਹੀਂ ਲੱਗਣ ਦਿੱਤਾ, ਬੰਦ ਕਰਾਇਆ। ਸੋ ਇੱਕ ਗੱਲ ਹੈ, ਤੁਹਾਨੂੰ ਮੈਂ ਇੱਕ ਗੱਲ ਹੋਰ ਅਗਲੀ ਦੱਸ ਦਿਆਂ।
ਇਹ ਕੰਮ ਕਿਹਦਾ ਹੈ? ਸਰਕਾਰ ਦਾ ਹੈ ਜਾਂ ਇਹਨਾਂ ਫੈਕਟਰੀ ਵਾਲਿਆਂ ਦਾ ਹੈ? ਲੋਕ ਤਾਂ ਵਿਕਟਮ ਨੇ ਨਾ, ਸਫਰ ਕਰ ਰਹੇ ਨੇ ਨਾ। ਅੱਜ ਅਸੀਂ ਇਹਨਾਂ ਨੂੰ ਕੀ ਕਹਿ ਰਹੇ ਹਾਂ ਕਿ ਮੈਂ ਜਾਂ ਤੁਸੀਂ ਜਾਂ ਇਕੱਲੇ ਕੋਈ ਕੁਛ ਨਹੀਂ ਕਰ ਸਕਦਾ, ਪਰ ਜਦੋਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ ਤਾਂ ਇਹਨਾਂ ਦੀ ਮਜਾਲ ਨਹੀਂ ਕਿ ਇਹ ਨਾ ਕਰਨ। ਕਿਹਦੇ ਨਾਲ ਬਣਦੇ ਨੇ? ਤੁਸੀਂ ਕਿਹਾ ਨਾ ਏਡੇ ਏਡੇ ਅਫਸਰ ਬੈਠੇ ਨੇ, ਅਫਸਰਾਂ ਨੂੰ ਕੌਣ ਸੰਭਾਲਦੇ ਨੇ? ਇਹ ਮੰਤਰੀ, ਮੁੱਖ ਮੰਤਰੀ, ਇਹ ਬਣਾਏ ਕਿਹਨੇ ਨੇ? ਲੋਕਾਂ ਨੇ ਹੀ ਬਣਾਏ ਨੇ ਕਿ ਆਪਣੇ ਆਪ ਬਹਿ ਗਏ ਆ ਕੇ? ਤੇ ਜਦੋਂ ਲੋਕ ਕਹਿਣਗੇ ਕਿ ਜਾਂ ਤਾਂ ਇਹਨੂੰ ਬਦਲ, ਸਹੀ ਕਰ, ਹਟਾ, ਨਹੀਂ ਤਾਂ ਗੱਡੀ ਬਣ ਇੱਥੋਂ ਚੱਲ, 2 ਮਿੰਟ ਚ ਕਰਨਗੇ। ਹੁਣ ਮੈਨੂੰ ਦੱਸੋ, ਇਹ ਪੋਲਿਊਸ਼ਨ ਬੋਰਡ ਕਿਹਨੇ ਅਪਾਇੰਟ ਕੀਤਾ ਵੀ? ਕਿਹਦੇ ਅਪਾਇੰਟੀ ਨੇ ਇਹ? ਗਵਰਨਮੈਂਟ ਦੇ ਨੇ ਨਾ। ਤੇ ਫਿਰ ਗਵਰਨਮੈਂਟ ਨੂੰ ਕਹਾਂਗੇ ਤੁਸੀਂ ਕੀ ਕਰ ਰਹੇ ਸੀ ਵੀ? ਤੁਹਾਡਾ ਪੋਲਿਊਸ਼ਨ ਬੋਰਡ ਕੀ ਕਰ ਰਿਹਾ ਸੀ? ਆ ਚੈਕਿੰਗ ਨਹੀਂ ਕਰ ਰਹੇ ਇਹਨਾਂ ਪਾਣੀਆਂ ਦੀ? ਦੁਨੀਆ ਦੇ ਵਿੱਚ ਆ ਅਮਰੀਕਾ ਜਿਹਦੀ ਨਕਲ ਕਰਦੇ ਆ, ਜੇ ਕਿਤੇ ਕੁਛ ਇਹੋ ਜਿਹਾ ਹੋ ਜੇ, ਉਹਨੂੰ 100-100 ਕਰੋੜ ਦਾ ਹਰਜਾਨਾ ਲੈ ਕੇ ਲੋਕਾਂ 'ਚ ਵੰਡਿਆ ਜਾਂਦਾ ਹੈ। ਕਿ ਸਾਡੇ ਨਹੀਂ ਉਹ ਵੰਡਿਆ ਜਾਣਾ ਚਾਹੀਦਾ? ਜਿਨ੍ਹਾਂ ਨੇ ਸੱਤਿਆਨਾਸ਼ ਕਰਤਾ, ਬੰਦੇ ਮਾਰੇ ਨੇ, ਉਹ ਵੀ ਸਮੂਹਿਕ ਲੈਵਲ ਤੇ, ਕੀ ਇਹਨਾਂ ਤੇ ਕਤਲ ਦਾ ਮੁਕੱਦਮਾ ਨਹੀਂ ਚੱਲਣਾ ਚਾਹੀਦਾ? ਇੱਕ ਬੰਦਾ ਮਰ ਜੇ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ ਹੈ, 20-20 ਸਾਲ ਗੱਲਾਂ ਹੁੰਦੀਆਂ ਨੇ, ਮੁਕੱਦਮੇ ਚੱਲਦੇ ਆ। ਇਹ ਕਿੰਨੇ ਕਤਲ ਕਰ ਰਹੇ ਨੇ? ਆ ਜਿਹੜੇ ਕੈਂਸਰ ਹੋ ਰਹੇ ਨੇ, ਆ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਨੇ, ਕਿੱਥੋਂ ਲੱਗ ਰਹੀਆਂ ਨੇ? ਇਹਨਾਂ ਪਾਣੀਆਂ ਨਾਲ ਲੱਗ ਰਹੀਆਂ ਨੇ। ਸੋ ਇਹਦੇ ਲਈ ਇਕੱਠੇ ਹੋਣਾ ਪੈਣਾ। ਮੈਂ ਤੁਹਾਨੂੰ ਵੀ ਅਪੀਲ ਕਰਦਾ ਤੇ ਆਪਣੇ ਸਾਰਿਆਂ ਬੰਦਿਆਂ ਨੂੰ ਕਿ ਇਹ ਹਰ ਥਾਂ ਤੇ ਹੋ ਰਿਹਾ ਇਹ ਪੰਜਾਬ 'ਚ। ਕਿਤੇ ਕੋਈ ਜਗਜੀਤ ਫੈਕਟਰੀ ਹੈ, ਕਿਤੇ ਕੋਈ ਜੀਰਾ ਫੈਕਟਰੀ ਹੈ, ਕਿਤੇ ਕੋਈ ਬੁੱਢਾ ਨਾਲਾ, ਕਿਤੇ ਕੋਈ ਹੰਸਲਾ ਨਾਲਾ, ਇਹ ਸਾਰੇ ਥਾਂ ਹੀ ਹੋ ਰਿਹਾ, ਭਰੇ ਪਿਆ ਪੰਜਾਬ। ਮੈਂ ਇੱਕੋ ਗੱਲ ਨੇ, ਤਰੱਕੀ ਦੁਨੀਆ 'ਚ ਨਹੀਂ ਹੋ ਰਹੀ ਕਿਤੇ, ਸਾਡੇ ਹੀ ਹੈ ਯਾਰ ਤਰੱਕੀ, ਸਾਡੇ ਹੀ ਹੈ ਫੈਕਟਰੀ ਆ। ਉਹਨਾਂ ਦਾ ਇਹ ਥੇਮਸ ਦਰਿਆ ਸੀਗਾ ਉੱਥੇ ਲੰਡਨ ਦੇ ਵਿੱਚ, ਗੰਦਾ ਸੀ, ਉਹ ਲੋਕ ਇਕੱਠੇ ਹੋਏ, ਉਹਨਾਂ ਨੂੰ ਉਹਨੂੰ ਸਾਫ਼ ਕਰਨਾ ਪਿਆ। ਆਹੀ ਪੈਰਿਸ 'ਚ ਸੀ, ਆਹੀ ਤਾਮਿਲਨਾਡੂ 'ਚ ਸੀ, ਸਾਡੇ ਕਿਉਂ ਨਹੀਂ ਹੋ ਸਕਦਾ? ਹੋਰ ਛੱਡੋ, ਆ ਰਾਜਸਥਾਨ ਦਾ ਬੰਦਾ ਸਾਡਾ ਇੱਕ, ਰਾਜਸਥਾਨ ਦੇ ਵਿੱਚ ਆਪਣਾ ਪਾਣੀ ਜਾਂਦਾ ਹੈ। ਰਾਜਸਥਾਨ ਦਾ ਇੱਕ ਬੰਦਾ ਹੈ ਰਾਜਿੰਦਰ ਸਿੰਘ, ਉਹਨਾਂ ਨੂੰ ਪੈਗਾਸਸ ਅਵਾਰਡ ਮਿਲਿਆ 7 ਕਰੋੜ ਰੁਪਈਆ। ਉਹਨਾਂ ਨੇ ਸਾਰੀ ਜ਼ਿੰਦਗੀ ਪਾਣੀ ਤੇ ਲਾਤੀ। ਉਹ ਬੰਦਾ ਮੇਰੇ ਨਾਲ, ਸਾਡੇ ਨਾਲ ਲਾਈਵ ਸੀਗਾ ਟੈਲੀਕਾਸਟ 'ਚ, ਅਸੀਂ ਕਿਹਾ ਜੀ ਪਾਣੀ ਤੁਹਾਡਾ, ਉਹ ਆਂਦਾ ਤੁਹਾਡਾ ਜਿਹੜਾ ਪੰਜਾਬ ਦਾ ਪਾਣੀ ਰਾਜਸਥਾਨ ਚ ਆਉਂਦਾ ਨਾ, ਅਸੀਂ ਪੀਂਦੇ ਨਹੀਂ, ਸਾਨੂੰ ਪਤਾ ਹੈ ਉਹਦੇ ਚ ਕੈਂਸਰ ਹੈ। ਸਾਰੀ ਦੁਨੀਆ ਇਸ ਇਲਾਕੇ ਵੱਲ ਆਈ ਸੀ ਕਿ ਯਾਰ ਇੱਥੋਂ ਦਾ ਪਾਣੀ ਬੜਾ ਵਧੀਆ ਹੈ, ਪੌਣ ਪਾਣੀ ਬੜਾ ਵਧੀਆ, ਉੱਥੇ ਜਾਂਦੇ ਆ। ਹੁਣ ਸਾਡਾ ਨਾਲ ਦਾ ਸੂਬਾ ਸਾਡਾ ਪਾਣੀ ਨਹੀਂ ਪੀਂਦਾ, ਸਾਡੀ ਕਣਕ ਕੋਈ ਨਹੀਂ ਖਾਂਦਾ। ਆਂਦੇ ਨਾ ਜੀ ਜਾਂ ਤਾਂ ਮੱਧ ਪ੍ਰਦੇਸ਼ ਦੀ ਕਣਕ ਖਾਵਾਂਗੇ ਜਾਂ ਅਸੀਂ ਖਾਵਾਂਗੇ ਰਾਜਸਥਾਨ ਦੀ। ਕੀ ਕਰ ਲਿਆ ਯਾਰ ਅਸੀਂ ਆਪਦੇ ਪੰਜਾਬ ਦਾ? ਔਰ ਹਾਂ, ਮੈਂ ਲੋਕਾਂ ਨੂੰ ਵੀ ਕਹੂੰਗਾ, ਨੋ ਡਾਊਟ ਕੱਲਾ ਗੌਰਮੈਂਟ ਤੇ ਫੈਕਟਰੀਆਂ ਵਾਲੇ ਨਹੀਂ, ਸਾਡੇ ਛੱਪੜ ਗੰਦੇ ਕਿਹਨੇ ਕੀਤੇ? ਅਸੀਂ ਕੀਤੇ ਆ। ਥੋੜਾ ਜਿਹਾ ਸਾਨੂੰ ਵੀ ਸਮਝਣਾ ਪਊਗਾ। ਜਿਹੜਾ ਕੰਮ ਆਉਂਦਾ ਚੱਕ ਕੇ ਦਰਿਆ 'ਚ ਠੋਕਦੇ ਆ, ਪਾਣੀ 'ਚ ਠੋਕਦੇ ਆ, ਟੂਟੀਆਂ ਖੁੱਲੀਆਂ ਪਈਆਂ ਹੁੰਦੀਆਂ।
ਆ ਮੋਹਾਲੀ 'ਚ ਪਾਣੀ ਬਹੁਤ ਥੱਲੇ ਚਲਿਆ ਗਿਆ, ਪਾਣੀ ਦਾ ਮਸਲਾ ਹੋਣ ਵਾਲਾ ਹੈ। ਆ ਫਤਿਹਗੜ੍ਹ ਇੱਕ ਪਿੰਡ ਹੈ ਜਿਹਦਾ ਥੱਲੜਾ ਪਾਣੀ ਖਤਮ ਹੋ ਗਿਆ। ਮਲੇਰਕੋਟਲੇ ਇੱਕ ਪਿੰਡ ਹੈ ਜਿਹਦਾ ਥੱਲੜਾ ਪਾਣੀ ਖਤਮ ਹੋ ਗਿਆ। ਤੇ 2030 'ਚ ਵੇਖ ਲਿਓ ਜੇ ਤੁਸੀਂ ਕਿੰਨੇ ਇਲਾਕਿਆਂ ਦਾ ਪਾਣੀ ਖਤਮ ਹੋ ਗਿਆ ਹੋਊਗਾ। ਪਾਣੀ ਮੁੱਕਦਾ ਜਾ ਰਿਹਾ, ਇਹ ਕੋਈ ਅਮੁੱਕ ਨਹੀਂਗਾ, ਇਹ ਕੁਦਰਤ ਦੀ ਦਾਤ ਹੈ, ਬਟ ਇਹ ਅਮੁੱਕ ਨਹੀਂ ਗੀ, ਇਹ ਮੁੱਕ ਰਹੀ ਹੈ। ਮਹਾਰਾਸ਼ਟਰ 'ਚ ਵੇਖ ਲਓ, ਬਾਲਟੀਆਂ ਲੈ ਕੇ ਇੱਕ ਬਾਲਟੀ ਲਈ ਸਾਰੀ ਰਾਤ ਔਰਤਾਂ ਬਾਹਰ ਖੜੀਆਂ ਰਹਿੰਦੀਆਂ ਖੂਹ ਦੇ ਸਿਰਹਾਣੇ ਕਿ ਇਹ ਬਾਲਟੀ ਭਰੀਏ ਤੇ ਜਾਈਏ। ਇਹਨੂੰ ਐ ਛੱਡ ਛੱਡ ਜਿਹੜਾ ਅਸੀਂ ਤੁਰੀ ਜਾ ਰਹੇ ਜਾਂ ਇਹਨਾਂ ਨੂੰ ਗੌਰਮੈਂਟ ਤੇ ਫੈਕਟਰੀਆਂ ਨੂੰ ਗੰਦਾ ਕਰਨ ਦੇਣੇ ਆ। ਜੇ ਨਹੀਂ ਰੋਕਾਂਗੇ, ਸਾਡਾ 32 MAF ਸੀ ਆਜ਼ਾਦੀ ਵੇਲੇ, 32 MAF ਪਾਣੀ ਸੀ, ਅੱਜ 11 ਤੋਂ ਘਟ ਗਿਆ। ਕਿਉਂ ਘਟ ਗਿਆ? ਕਿਉਂਕਿ ਬਾਹਰਲੇ ਲੁੱਟ ਕੇ ਲੈ ਗਏ। ਪਰ ਜਿਹੜਾ ਬਚਿਆ ਉਹ ਅਸੀਂ ਗੰਦਾ ਕਰਨ ਦਿੱਤਾ, ਉਹਨੂੰ ਤਾਂ ਰੋਕ ਸਕਦੇ ਆਂ।
ਜੀ। ਬਿਲਕੁਲ ਮਾਨ ਸਾਹਿਬ ਜੀ, ਬਿਲਕੁਲ। ਤਾਂ ਇਹ ਅਮਿਤੋਜ ਮਾਨ ਹੋਰਾਂ ਦਾ ਪੂਰੇ ਜਿਹੜੇ ਪੰਜਾਬ ਵਾਸੀ ਨੇ ਉਹਨਾਂ ਨੂੰ ਸੁਨੇਹਾ ਕਿ ਇਕੱਠੇ ਹੋਵੋ, ਆ ਕੇ ਪਾਣੀਆਂ ਦੀ ਲੜਾਈ ਲੜੀਏ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਮੈਂ ਰਾਜਦੂਤ ਸਿੰਘ ਭੁੱਲਰ, ਸਿੰਘ ਸ਼ਹੀਦਾਂ, ਸੋਹਾਣਾ ਸਾਹਿਬ।